Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦੇ ਵਿੱਚ ਬੇਅੰਤ ਫੁਰਮਾਨ ਇਸ ਤਰ੍ਹਾਂ ਦੇ ਮਿਲਦੇ ਹਨ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਪਰਮੇਸ਼ਰ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ, ਉਹਨਾਂ ਦੀ ਪੈਜ ਰੱਖਦਾ ਹੈ। ਕਿਉਂਕਿ ਭਗਤ ਬਣਨਾ, ਸੰਤ ਬਣਨਾ, ਗੁਰਮੁਖ ਬਣਨਾ ਕੋਈ ਸਹਿਜ ਪ੍ਰਕਿਰਿਆ ਨਹੀਂ ਹੈ। ਇਸ ਦੇ ਲਈ ਨਦਰ ਜਾਂ ਬਖਸ਼ਿਸ਼ ਦਾ ਕੰਸੈਪਟ ਪੂਰਾ ਹੋਣਾ ਬਹੁਤ ਜ਼ਰੂਰੀ ਹੈ। ਸੋ ਜਿਹੜੀ ਭਗਤ ਦੀ ਲਾਜ ਰੱਖਣ ਦੀ ਪ੍ਰਕਿਰਿਆ ਹੈ, ਉਸ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਭਗਤ ਆਪਣਾ ਸੰਪੂਰਨ ਆਪਾ ਉਸ ਪਰਮੇਸ਼ਰ ਦੇ ਹਵਾਲੇ ਕਰ ਦਿੰਦਾ ਹੈ। ਜਿਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦਰਜ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਤੇ ਹੁਕਮ ਮੰਨਿਆ ਹੋਵੇ ਪ੍ਰਵਾਨ ਦਾ ਜਿਹੜਾ ਵਰਤਾਰਾ ਹੈ, ਉਹ ਸਹਿਜ ਸੁਭਾਏ ਵਾਪਰ ਜਾਂਦਾ ਹੈ। ਭਗਤ ਦੀ ਅਵਸਥਾ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ। ਤੇ ਉਹ ਇਸ ਤਰ੍ਹਾਂ ਦੀ ਬੇਪਰਵਾਹੀ ਦੇ ਵਿੱਚ ਪਹੁੰਚ ਜਾਂਦਾ ਹੈ ਕਿ ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਅ। ਪਰਮੇਸ਼ਰ ਦਾ ਭਗਤ ਇਸ ਤਰ੍ਹਾਂ ਦੀ ਅਵਸਥਾ ਦਾ ਮਾਲਕ ਬਣ ਜਾਂਦਾ ਹੈ ਜਿੱਥੇ ਜਾ ਕੇ ਉਸਨੂੰ ਕੋਈ ਵੀ ਪਰਵਾਹ ਨਹੀਂ ਰਹਿ ਜਾਂਦੀ, ਕੋਈ ਟੈਨਸ਼ਨ ਨਹੀਂ ਰਹਿ ਜਾਂਦੀ, ਕਿਉਂਕਿ ਚਿੰਤਾ ਤਿਸ ਹੀ ਹੇ ਦਾ ਸੰਕਲਪ ਉਸਦੇ ਮਸਤਕ ਦੇ ਵਿੱਚ ਸਮਾ ਜਾਂਦਾ ਹੈ। ਸਾਧ ਸੰਗਤ ਜੀ, ਆਪਾਂ ਬਾਣੀ ਦੇ ਵਿੱਚ ਰੋਜ਼ ਪੜ੍ਹਦੇ ਹਾਂ ਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਿ ਜੁਗਾਂ ਜੁਗਾਂ ਤੋਂ ਹੀ ਇਹ ਵਰਤਾਰਾ ਵਾਪਰਿਆ ਹੈ ਕਿ ਪਰਮੇਸ਼ਰ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਚਾਹੇ ਭਗਤ ਨਾਮਦੇਵ ਜੀ ਹੋਣ, ਚਾਹੇ ਬਾਬਾ ਕਬੀਰ ਜੀ ਹੋਣ, ਚਾਹੇ ਭਗਤ ਪ੍ਰਹਿਲਾਦ ਜੀ ਹੋਣ, ਭਾਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਸੱਚਾ ਭਗਤ ਹੋਵੇ ਤੇ ਜੇਕਰ ਉਸ ਉੱਪਰ ਕੋਈ ਵੀ ਆਂਚ ਆਵੇ ਤਾਂ ਪਰਮੇਸ਼ਰ ਉਸ ਭਗਤ ਦੀ ਲਾਜ ਰੱਖਦਾ ਹੈ, ਪੈਜ ਰੱਖਦਾ ਹੈ। ਇਹ ਉਸ ਦਾ ਵਿਧਾਨ ਹੈ। ਅਸਲ ਦੇ ਵਿੱਚ ਭਗਤ ਦੇ ਮਨ ਦੇ ਵਿੱਚ ਗੁਰੂ ਪਰਮੇਸ਼ਰ ਦੀ ਨਿਸ਼ਠਾ ਹੀ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ ਕਿ ਉਸ ਨੂੰ ਕੋਈ ਵੀ ਪਰਵਾਹ ਨਹੀਂ ਰਹਿੰਦੀ, ਕਿਸੇ ਪ੍ਰਕਾਰ ਦਾ ਡਰ ਜਾਂ ਤੌਖਲਾ ਉਹਦੇ ਮਸਤਕ ਦਾ ਭਾਗ ਬਣਦਾ ਹੀ ਨਹੀਂ ਹੈ, ਕਿਉਂਕਿ ਪਰਮੇਸ਼ਰ ਨਿਰਭਉ ਹੈ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਇਹ ਗੁਰੂ ਪਾਤਸ਼ਾਹ ਬੜੇ ਪਿਆਰ ਦੇ ਵਿੱਚ ਇਸ ਗੱਲ ਨੂੰ ਦੱਸਦੇ ਹਨ ਕਿ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਇਹ ਜਿਹੜਾ ਬੰਦਾ ਬਣਨਾ ਹੈ, ਇਹ ਜਿਹੜਾ ਉਹਦਾ ਭਗਤ ਬਣਨਾ ਹੈ, ਇਹ ਬੜੀ ਵੱਡੀ ਬਖਸ਼ਿਸ਼ ਹੈ। ਇਹ ਜਿਹੜੀ ਬਖਸ਼ਿਸ਼ ਅੱਜ ਵੀ ਹਾਸਲ ਹੋ ਰਹੀ ਹੈ। ਅੱਜ ਦੇ ਪ੍ਰਸੰਗ ਦੇ ਵਿੱਚ ਅਸੀਂ ਭਾਈ ਵੀਰ ਸਿੰਘ ਜੀ ਦਾ ਇੱਕ ਇਸ ਤਰ੍ਹਾਂ ਦਾ ਕੰਸੈਪਟ ਹੀ ਆਪ ਜੀ ਨਾਲ ਸ਼ੇਅਰ ਕਰਾਂਗੇ, ਜਿਸ ਤੋਂ ਸਾਨੂੰ ਪਤਾ ਲੱਗੇਗਾ ਕਿ ਪਰਮੇਸ਼ਰ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ, ਪਰਮੇਸ਼ਰ ਆਪਣੇ ਭਗਤਾਂ ਤੇ ਤਰੁੱਠਦਾ ਹੈ ਤੇ ਕਿਸੇ ਪ੍ਰਕਾਰ ਦੀ ਵੀ ਉਹਨਾਂ ਨੂੰ ਆਂਚ ਨਹੀਂ ਆਉਣ ਦਿੰਦਾ। ਭਾਈ ਵੀਰ ਸਿੰਘ ਜੀ ਜੋ ਕਿ ਹਮੇਸ਼ਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵੇਸ਼ ਵਿੱਚ ਸਮਾਏ ਰਹਿੰਦੇ ਸਨ, waheguru ਨੂੰ ਆਪਣੇ ਅੰਗ ਸੰਗ ਪ੍ਰਤੀਤ ਕਰਦੇ ਸਨ। ਭਾਈ ਵੀਰ ਸਿੰਘ ਜੀ ਦੇ ਜੀਵਨ ਦੀ ਇਹ ਜੋ ਘਟਨਾ ਹੈ ਬੜੀ ਪ੍ਰੇਰਨਾਦਾਇਕ ਹੈ। ਤੇ ਗੁਰੂ ਰੂਪੀ ਸਾਧ ਸੰਗਤ ਜੀਓ, ਇੱਕ ਬੇਨਤੀ ਵੀ ਹੈ ਕਿ ਜੇਕਰ ਆਪ ਜੀ ਨੂੰ ਇਹ ਪ੍ਰਸੰਗ ਚੰਗੇ ਲੱਗਣ ਤਾਂ ਤੁਸੀਂ ਇਹਨਾਂ ਪ੍ਰਸੰਗਾਂ ਨੂੰ ਅੱਗੇ ਵੀ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਜੀ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਜੀ। ਤੇ ਜਿਹੜੀ ਗੱਲ ਅਸੀਂ ਹੁਣ ਭਾਈ ਵੀਰ ਸਿੰਘ ਜੀ ਦੀ ਆਪ ਜੀ ਨਾਲ ਸ਼ੇਅਰ ਕਰਨ ਲੱਗੇ ਹਾਂ ਕਿ ਭਗਤਾਂ ਦੇ ਉੱਪਰ ਪਰਮੇਸ਼ਰ ਕਿਸ ਤਰ੍ਹਾਂ ਤਰੁੱਠਦਾ ਹੈ ਕਿ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦਿੰਦਾ। ਭਾਈ ਵੀਰ ਸਿੰਘ ਜੀ ਦੇ ਇੱਕ ਸਾਥੀ ਜਿਨ੍ਹਾਂ ਦਾ ਨਾਮ ਸੀ ਰਾਏ ਬਹਾਦਰ ਰਤਨਪੁਰੀ ਜੀ, ਉਹਨਾਂ ਦੀ ਰਿਟਾਇਰਮੈਂਟ ਹੋ ਜਾਂਦੀ ਹੈ ਤੇ ਰਿਟਾਇਰਮੈਂਟ ਦੀ ਖੁਸ਼ੀ ਵਿੱਚ ਸੰਗੀਆਂ ਸਾਥੀਆਂ ਵੱਲੋਂ ਇੱਕ ਪਾਰਟੀ ਰੱਖੀ ਜਾਂਦੀ ਹੈ। ਉਸ ਪਾਰਟੀ ਦੇ ਵਿੱਚ ਆਉਣ ਦੇ ਲਈ ਪੁਰੀ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਬੇਨਤੀ ਕਰਦੇ ਹਨ ਕਿ ਭਾਈ ਸਾਹਿਬ, ਤੁਸੀਂ ਮੇਰੀ ਰਿਟਾਇਰਮੈਂਟ ਪਾਰਟੀ ਦੇ ਵਿੱਚ ਜ਼ਰੂਰ ਪਹੁੰਚੋ। ਭਾਈ ਸਾਹਿਬ ਜੀ ਪਿਆਰ ਦੇ ਬੱਝੇ ਹੋਏ ਹਾਂ ਕਰ ਦਿੰਦੇ ਹਨ ਤੇ ਨਿਯਤ ਸਮੇਂ ਦੇ ਉੱਪਰ ਪੁਰੀ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਆਪਣੇ ਨਾਲ ਲੈ ਕੇ ਉਸ ਪਾਰਟੀ ਦੇ ਵਿੱਚ ਚਲੇ ਜਾਂਦੇ ਹਨ। ਜਿਸ ਪਾਰਟੀ ਦੇ ਵਿੱਚ ਭਾਈ ਸਾਹਿਬ ਨੇ ਜਾਣਾ ਹੁੰਦਾ ਹੈ, ਉੱਥੇ ਕੁਝ ਉਹਨਾਂ ਦੇ ਨਿੰਦਕ ਵੀ ਮੌਜੂਦ ਹੁੰਦੇ ਹਨ, ਜੋ ਕਿ ਆਪਸ ਦੇ ਵਿੱਚ ਇਹ ਸਲਾਹ ਕਰਦੇ ਹਨ ਕਿ ਭਾਈ ਸਾਹਿਬ ਨੂੰ ਨੀਵਾਂ ਕਿਸ ਤਰ੍ਹਾਂ ਦਿਖਾਇਆ ਜਾਵੇ, ਭਾਈ ਸਾਹਿਬ ਦਾ ਕਰੈਕਟਰ ਕਿਸ ਤਰ੍ਹਾਂ ਬਦਨਾਮ ਕੀਤਾ ਜਾਵੇ। ਭਾਈ ਸਾਹਿਬ ਦੇ ਜਿਹੜੇ ਵਿਰੋਧੀ ਹੁੰਦੇ ਹਨ ਜਾਂ ਨਿੰਦਕ ਹੁੰਦੇ ਹਨ, ਉਹ ਇਸ ਤਰ੍ਹਾਂ ਦਾ ਪਲਾਨ ਕਰਦੇ ਹਨ ਕਿ ਭਾਈ ਸਾਹਿਬ ਦੀ ਸੀਟ ਦੋ ਮੇਮਾਂ ਦੇ ਵਿਚਕਾਰ ਰੱਖ ਦੇਵਾਂਗੇ ਤੇ ਨਾਲ ਹੀ ਭਾਈ ਸਾਹਿਬ ਦੇ ਜਿਹੜਾ ਅੱਗੇ ਮੇਜ਼ ਪਿਆ ਹੋਵੇਗਾ, ਉੱਥੇ ਅਸੀਂ ਸ਼ਰਾਬ ਪਰੋਸ ਦੇਵਾਂਗੇ। ਫਿਰ ਉਹਨਾਂ ਦੀਆਂ ਤਸਵੀਰਾਂ ਖਿੱਚੀਆਂ ਜਾਣਗੀਆਂ, ਜਿਨ੍ਹਾਂ ਨੂੰ ਅਸੀਂ ਪ੍ਰੈਸ ਵਿੱਚ ਦੇਵਾਂਗੇ, ਜਿਸ ਨਾਲ ਭਾਈ ਸਾਹਿਬ ਦੀ ਬਦਨਾਮੀ ਹੋਵੇਗੀ ਕਿ ਉਹਨਾਂ ਦਾ ਆਚਰਣ ਇਸ ਤਰ੍ਹਾਂ ਦਾ ਨਸ਼ਈ ਹੈ। ਇਹ ਪਲਾਨ ਕਰਕੇ ਭਾਈ ਸਾਹਿਬ ਨੂੰ ਉਹ ਸੀਟ ਦੇ ਦਿੱਤੀ ਜਾਂਦੀ ਹੈ ਜੋ ਕਿ ਮੇਮਾਂ ਦੇ ਵਿਚਕਾਰ ਹੁੰਦੀ ਹੈ। ਭਾਈ ਸਾਹਿਬ ਬੜੇ ਸਹਿਜ ਦੇ ਵਿੱਚ ਆਪਣੀ ਸੀਟ ਨੂੰ ਗ੍ਰਹਿਣ ਕਰਦੇ ਹਨ ਤੇ ਜਦੋਂ ਉਹਨਾਂ ਦੀ ਨਾਲ ਬੈਠੀਆਂ ਹੋਈਆਂ ਮੇਮਾਂ ਨਾਲ ਉਹਨਾਂ ਦੀ ਜਾਣ ਪਛਾਣ ਕਰਾਈ ਜਾਂਦੀ ਹੈ, ਤਾਂ ਭਾਈ ਸਾਹਿਬ ਜੀ ਬੜੇ ਖਿੜੇ ਮੱਥੇ ਉਹਨਾਂ ਨਾਲ ਜਾਣ ਪਛਾਣ ਕਰਦੇ ਹਨ, ਵਿਚਾਰ ਕਰਦੇ ਹਨ, ਗੱਲਬਾਤ ਕਰਦੇ ਹਨ। ਇਸ ਸਮੇਂ ਦੌਰਾਨ ਬਹੁਤ ਸਾਰੀਆਂ ਤਸਵੀਰਾਂ ਵੀ ਉਹਨਾਂ ਦੀਆਂ ਲਈਆਂ ਜਾਂਦੀਆਂ ਹਨ ਤੇ ਉਹਨਾਂ ਦੇ ਅੱਗੇ ਇਸ ਸਮੇਂ ਸ਼ਰਾਬ ਵੀ ਪਈ ਹੁੰਦੀ ਹੈ। ਇਹ ਜਿਹੜਾ ਪਲਾਨ ਕੀਤਾ ਜਾਂਦਾ ਹੈ, ਇਸ ਬਾਰੇ ਦੋ ਜਾਂ ਤਿੰਨ ਵਿਅਕਤੀਆਂ ਤੋਂ ਵੱਧ ਕਿਸੇ ਨੂੰ ਨਹੀਂ ਪਤਾ ਹੁੰਦਾ। ਜਿਹੜਾ ਮੁੱਖ ਸਾਜ਼ਿਸ਼ ਕਰਤਾ ਹੁੰਦਾ ਹੈ, ਜਿਹੜਾ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਤੁਲਿਆ ਹੁੰਦਾ ਹੈ, ਉਸ ਨੂੰ ਇਸ ਪਾਰਟੀ ਦਾ ਇੰਚਾਰਜ ਬਣਾਇਆ ਹੁੰਦਾ ਹੈ। ਉਸ ਨੂੰ ਸਾਰੀ ਜ਼ਿੰਮੇਵਾਰੀ ਇਸ ਸਮਾਗਮ ਦੀ ਦਿੱਤੀ ਜਾਂਦੀ ਹੈ, ਪਰ ਉਹ ਭਾਈ ਸਾਹਿਬ ਦਾ ਬਹੁਤ ਜ਼ਿਆਦਾ ਨਿੰਦਕ ਹੋਣ ਕਾਰਨ ਇਸ ਤਰ੍ਹਾਂ ਦਾ ਪਲਾਨ ਕਰਦਾ ਹੈ ਕਿ ਕਿਸੇ ਵੀ ਤਰੀਕੇ ਨਾਲ ਭਾਈ ਸਾਹਿਬ ਨੂੰ ਬਦਨਾਮ ਕੀਤਾ ਜਾਵੇ, ਭਾਈ ਸਾਹਿਬ ਦੀ ਛਵੀ ਖਰਾਬ ਕੀਤੀ ਜਾਵੇ। ਭਾਵੇਂ ਕਿ ਉਹ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਬੜੀ ਤਕੜੀ ਸਾਜ਼ਿਸ਼ ਰਚਦਾ ਹੈ, ਪਰ ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਈ। ਜਾ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਾਲਾਹੀ, ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਸੋ ਭਾਈ ਵੀਰ ਸਿੰਘ ਜੀ ਨੇ ਤਾਂ ਆਪਣਾ ਸਮੁੱਚਾ ਆਪਾ ਹੀ ਉਸ waheguru ਨੂੰ ਅਰਪਣ ਕੀਤਾ ਹੋਇਆ ਸੀ। ਜਿਹੜਾ ਨਿੰਦਕ ਭਾਈ ਸਾਹਿਬ ਨੂੰ ਬਦਨਾਮ ਕਰਨ ਤੇ ਤੁਲਿਆ ਹੋਇਆ ਸੀ, ਅਕਾਲ ਪੁਰਖ ਦਾ ਕੀ ਭਾਣਾ ਵਾਪਰਦਾ ਹੈ ਕਿ ਉਸ ਨਿੰਦਕ ਨੂੰ ਉਸੇ ਸਮੇਂ ਦਿਲ ਦਾ ਦੌਰਾ ਪੈ ਜਾਂਦਾ ਹੈ। ਪਰ ਦੂਜੇ ਪਾਸੇ ਪ੍ਰਬੰਧਕ ਇਸ ਗੱਲ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਕਿਉਂਕਿ ਉਸ ਸਮੇਂ ਕੁਝ ਇੱਕ ਵੱਡੇ ਅੰਗਰੇਜ਼ ਵੀ ਉਸ ਸਮਾਗਮ ਵਿੱਚ ਆਏ ਹੁੰਦੇ ਹਨ। ਕੋਈ ਗੱਲ ਵਿਗੜ ਨਾ ਸਕੇ, ਇਸ ਲਈ ਉਸ ਨਿੰਦਕ ਦੀ ਜਿਸ ਕਮਰੇ ਵਿੱਚ ਮੌਤ ਹੁੰਦੀ ਹੈ, ਉੱਥੇ ਹੀ ਉਸ ਨਿੰਦਕ ਦੇ ਉੱਪਰ ਚਾਦਰ ਪਾ ਕੇ ਕਮਰਾ ਬੰਦ ਕਰ ਦਿੱਤਾ ਜਾਂਦਾ ਹੈ, ਤਾਂ ਜੋ ਇਹ ਗੱਲ ਬਾਹਰ ਨਾ ਨਿਕਲ ਸਕੇ। ਜਦੋਂ ਇਹ ਪਾਰਟੀ ਖਤਮ ਹੋ ਜਾਂਦੀ ਹੈ ਤਾਂ ਪੁਰੀ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਉਹਨਾਂ ਦੇ ਨਿਵਾਸ ਸਥਾਨ ਤੇ ਛੱਡ ਆਉਂਦੇ ਹਨ। ਉਸ ਤੋਂ ਬਾਅਦ ਪੁਰੀ ਸਾਹਿਬ ਦਾ ਇੱਕ ਮਿੱਤਰ, ਜਿਸ ਦਾ ਨਾਮ ਰਾਮ ਸੀ, ਉਹ ਪੁਰੀ ਸਾਹਿਬ ਦੇ ਪਾਸ ਆਉਂਦਾ ਹੈ ਤੇ ਸਾਰੀ ਜਿਹੜੀ ਘਟਨਾ ਤੇ ਜਿਹੜੀ ਸਾਜ਼ਿਸ਼ ਸੀ, ਉਹ ਪੁਰੀ ਸਾਹਿਬ ਨੂੰ ਦੱਸਦਾ ਹੈ ਕਿ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਇਹ ਸਾਜ਼ਿਸ਼ ਕੀਤੀ ਗਈ ਸੀ ਤੇ ਉਹਨਾਂ ਦੀਆਂ ਤਸਵੀਰਾਂ ਜੋ ਕਿ ਪ੍ਰੈਸ ਵਿੱਚ ਭੇਜੀਆਂ ਜਾ ਰਹੀਆਂ ਹਨ, ਤੁਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕੋ, ਨਹੀਂ ਤਾਂ ਭਾਈ ਸਾਹਿਬ ਦੀ ਇਹ ਛਵੀ ਖਰਾਬ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਣਗੇ। ਪੁਰੀ ਸਾਹਿਬ ਜੀ ਇਹ ਗੱਲ ਸੁਣ ਕੇ ਬੜੇ ਘਬਰਾਉਂਦੇ ਹਨ। ਉਹ ਰਾਮ ਜੀ ਨੂੰ ਨਾਲ ਦੀ ਨਾਲ ਆਪਣੇ ਨਾਲ ਲਿਜਾ ਕੇ ਉਸ ਫੋਟੋਗ੍ਰਾਫਰ ਦੇ ਪਾਸ ਪਹੁੰਚਦੇ ਹਨ, ਜਿੱਥੇ ਜਾ ਕੇ ਉਹਨਾਂ ਦੀ ਕੋਈ ਹੈਰਾਨੀ ਦੀ ਹੱਦ ਨਹੀਂ ਰਹਿੰਦੀ। ਕੀ ਹੁੰਦਾ ਹੈ, ਕੁੱਲ ਚੌਵੀ ਫੋਟੋਆਂ ਸਮਾਗਮ ਦੀਆਂ ਖਿੱਚੀਆਂ ਗਈਆਂ ਸਨ, ਜਦੋਂ ਪੁਰੀ ਸਾਹਿਬ ਇਹਨਾਂ ਸਾਰੀਆਂ ਫੋਟੋਆਂ ਨੂੰ ਦੇਖਦੇ ਹਨ ਤਾਂ ਪੁਰੀ ਸਾਹਿਬ ਹੈਰਾਨ ਹੋ ਜਾਂਦੇ ਹਨ ਤੇ ਜਿਸ ਕਾਊਂਟਰ ਤੇ ਉਹ ਭਾਈ ਸਾਹਿਬ ਦੀਆਂ ਇਹਨਾਂ ਫੋਟੋਆਂ ਨੂੰ ਦੇਖ ਰਹੇ ਹੁੰਦੇ ਹਨ, ਉਸੇ ਕਾਊਂਟਰ ਤੇ ਆਪਣਾ ਸਿਰ ਰੱਖ ਕੇ ਉਹ ਸ਼ੁਕਰਾਨੇ ਦੇ ਵਿੱਚ ਜੁੜ ਜਾਂਦੇ ਹਨ ਕਿ ਪਰਮੇਸ਼ਰ ਕਿੰਨਾ ਦਿਆਲੂ ਹੈ, ਕਿੰਨਾ ਕਿਰਪਾਲੂ ਹੈ, ਕਿੰਨਾ ਕਰੁਣਾਮਈ ਹੈ ਕਿ ਆਪਣੇ ਭਗਤਾਂ ਦੀ ਕਿਸ ਤਰ੍ਹਾਂ ਨਾਲ ਉਹ ਲਾਜ ਰੱਖਦਾ ਹੈ। ਪੁਰੀ ਸਾਹਿਬ ਹੈਰਾਨ ਹੁੰਦੇ ਹਨ ਕਿ ਇੰਨੀਆਂ ਫੋਟੋਆਂ ਜੋ ਕਿ ਭਾਈ ਵੀਰ ਸਿੰਘ ਜੀ ਦੀਆਂ ਖਿੱਚੀਆਂ ਗਈਆਂ ਸਨ, ਉਹਨਾਂ ਦੇ ਵਿੱਚੋਂ ਇੱਕ ਵੀ ਫੋਟੋ ਉੱਥੇ ਮਿਲਦੀ ਨਹੀਂ। ਇਹ ਇੱਕ ਬੜਾ ਵੱਡਾ ਕੌਤਕ ਉਹਨਾਂ ਦੇ ਜੀਵਨ ਦੇ ਵਿੱਚ ਵਾਪਰਦਾ ਹੈ। ਰਾਮ ਜੀ ਜਦੋਂ ਦੇਖਦੇ ਹਨ ਕਿ ਪੁਰੀ ਸਾਹਿਬ ਆਪਣਾ ਸਿਰ ਸੁੱਟ ਕੇ ਬੈਠੇ ਹਨ ਤਾਂ ਉਹ ਭੱਜੇ ਭੱਜੇ ਪੁਰੀ ਸਾਹਿਬ ਕੋਲ ਜਾਂਦੇ ਹਨ ਕਿ ਕੀ ਹੋਇਆ, ਤਾਂ ਪੁਰੀ ਜੀ ਇਹ ਗੱਲ ਰਾਮ ਜੀ ਨੂੰ ਦੱਸਦੇ ਹਨ ਕਿ ਪਰਮੇਸ਼ਰ ਨੇ ਇੱਕ ਬੜਾ ਵੱਡਾ ਕੌਤਕ ਕੀਤਾ ਹੈ। ਭਾਈ ਸਾਹਿਬ ਦੀ ਅਵਸਥਾ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇੰਨੀ ਉੱਚ ਅਵਸਥਾ ਦੇ, ਇੰਨੀ ਬੇਪਰਵਾਹੀ ਦੇ ਮਾਲਕ ਹਨ ਭਾਈ ਵੀਰ ਸਿੰਘ ਜੀ। ਪੁਰੀ ਸਾਹਿਬ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ ਤੇ ਉਹ ਰਾਮ ਜੀ ਨੂੰ ਲੈ ਕੇ ਭਾਈ ਵੀਰ ਸਿੰਘ ਜੀ ਕੋਲ ਜਾਂਦੇ ਹਨ ਤੇ ਉਹਨਾਂ ਨੂੰ ਸਾਰੀ ਘਟਨਾ ਦੱਸਦੇ ਹਨ। ਜਦੋਂ ਭਾਈ ਵੀਰ ਸਿੰਘ ਜੀ ਇਹ ਘਟਨਾ ਸੁਣਦੇ ਹਨ ਤਾਂ ਉਹ ਬਿਨਾਂ ਕੁਛ ਮੂੰਹੋਂ ਕਹੇ ਪਰਮੇਸ਼ਰ ਦੇ ਸ਼ੁਕਰਾਨੇ ਦੇ ਵਿੱਚ ਢਹਿ ਪੈਂਦੇ ਹਨ। ਉਹਨਾਂ ਦਾ ਜਿਹੜਾ ਮਸਤਕ ਹੁੰਦਾ ਹੈ ਉਹ ਸ਼ੁਕਰਾਨੇ ਦੇ ਵਿੱਚ ਜੁੜ ਜਾਂਦਾ ਹੈ। ਉਹ ਅੰਤਰਾਤਮੇ ਇਸ ਤਰ੍ਹਾਂ ਪ੍ਰਤੀਤ ਹੁੰਦੇ ਹਨ ਕਿ ਗੁਰੂ ਸਾਹਿਬ ਦੇ ਚਰਨਾਂ ਤੇ ਢਹਿ ਪਏ ਹਨ। ਸੋ ਇਸੇ ਤਰ੍ਹਾਂ ਕਿੰਨਾ ਹੀ ਸਮਾਂ ਬੰਦ ਨੇਤਰਾਂ ਦੇ ਨਾਲ ਭਾਈ ਵੀਰ ਸਿੰਘ ਜੀ waheguru ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਰਹਿੰਦੇ ਹਨ। ਅੰਤਰਾਤਮੇ ਕਿਸ ਤਰ੍ਹਾਂ ਦੇ ਉਹ ਅਵਸਥਾ ਦੇ ਵਿੱਚ ਸਨ, ਇਸ ਬਾਰੇ ਤਾਂ ਕੁਛ ਕਿਹਾ ਜਾ ਹੀ ਨਹੀਂ ਸਕਦਾ। ਬਸ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਕਿ ਜਦੋਂ ਭਗਤ ਨੂੰ ਪਰਮੇਸ਼ਰ ਦਾ ਪਿਆਰ ਮਿਲਦਾ ਹੈ, ਜਦੋਂ ਕਿਸੇ ਜਗਿਆਸੂ ਨੂੰ ਉਸ ਦੀ ਅਸੀਸ ਮਿਲਦੀ ਹੈ, ਤਾਂ ਉਸ ਦੇ ਕੋਲ ਸਿਵਾ ਸ਼ੁਕਰਾਨੇ ਦੇ ਹੋਰ ਹੁੰਦਾ ਵੀ ਕੀ ਹੈ, ਸਿਵਾ ਸਮਰਪਣ ਭਾਵ ਦੇ ਉਸ ਕੋਲ ਹੁੰਦਾ ਵੀ ਕੀ ਹੈ। ਸੋ ਅੱਜ ਦੇ ਇਸ ਪ੍ਰਸੰਗ ਤੋਂ ਸਾਨੂੰ ਪਤਾ ਲੱਗਿਆ ਹੋਵੇਗਾ ਕਿ ਪਰਮੇਸ਼ਰ ਦੀ ਟੇਕ ਲੈਣੀ ਕਿੰਨੀ ਵੱਡੀ ਹੈ ਕਿ ਨਾਨਕ ਟੇਕ ਭਈ ਕਰਤੇ ਕੀ ਹੋਰ ਆਸ ਬਿਡਾਣੀ ਲਾਹੇ। ਕਿ ਭਾਵੇਂ ਲੱਖ ਯਤਨ ਕਰ ਲੈਣ ਨਿੰਦਕ, ਜੇ ਸਾਡੀ ਟੇਕ ਦਾ ਆਧਾਰ waheguru ਅਕਾਲ ਪੁਰਖ ਹੈ ਤਾਂ ਸਾਡਾ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੋ ਸਕਦਾ। ਅਸੀਂ ਕਦੇ ਵੀ ਨੀਵੇਂ ਨਹੀਂ ਹੋ ਸਕਦੇ, ਅਸੀਂ ਹਮੇਸ਼ਾ ਉੱਚੇ ਹੀ ਉੱਚੇ ਹੋਵਾਂਗੇ, ਕਿਉਂਕਿ ਨਾਮ ਦੇ ਨਾਲ ਸਾਡੀ ਸਦੀਵੀ ਤੌਰ ਤੇ ਸਾਂਝ ਸਥਾਪਿਤ ਹੁੰਦੀ ਹੈ ਤੇ ਨਾਨਕ ਨਾਮ ਚੜ੍ਹਦੀ ਕਲਾ ਦਾ ਕੰਸੈਪਟ ਸਾਡੇ ਜੀਵਨ ਦੇ ਵਿੱਚ ਵਾਪਰਦਾ ਹੈ। ਸੋ ਅੱਜ ਦੇ ਪ੍ਰਸੰਗ ਦੁਆਰਾ ਸਾਨੂੰ ਸੇਧ ਮਿਲਦੀ ਹੈ ਕਿ ਅਸੀਂ ਉਸ ਪਰਮੇਸ਼ਰ ਦੀ ਟੇਕ ਲਈਏ, ਅਸੀਂ waheguru ਅਕਾਲ ਪੁਰਖ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ ਤੇ ਜੇਕਰ ਅਸੀਂ ਆਪਣੀ ਬਾਂਹ ਪਰਮੇਸ਼ਰ ਦੇ ਹਵਾਲੇ ਕਰਾਂਗੇ ਤਾਂ ਇਹ ਪੱਕਾ ਨਿਸ਼ਚਾ ਹੈ ਕਿ ਉਹ ਸਾਡੀ ਬਾਂਹ ਕਦੇ ਛੱਡੇਗਾ ਨਹੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਸਾਧ ਸੰਗਤ ਜੀਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।